ਰਸਤੇ 'ਚ ਗੱਡੀਆਂ ਚੱਲਦੀਆਂ ਨੇ ਤੇ ਚੱਲਦਿਆਂ ਚੱਲਦਿਆਂ ਉਹਨਾਂ ਨੂੰ ਕਿਤੇ ਨਾ ਕਿਤੇ ਅੱਗ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ। ਕੀ ਲੱਗਦਾ, ਕੀ ਮੁੱਖ ਕਾਰਨ ਹੁੰਦੇ ਨੇ ਜਿਹੜਾ ਅੱਗ ਲੱਗਣ?
ਡੀਜ਼ਲ ਗੱਡੀਆਂ ਦੇ ਵਿੱਚ ਬਹੁਤ ਘੱਟ ਪ੍ਰੋਬਲਮ ਆਉਂਦੀ ਅੱਗ ਦੀ ਜੀ, ਅਤੇ ਪੈਟਰੋਲ ਗੱਡੀ ਦੇ ਵਿੱਚ ਥੋੜ੍ਹਾ ਜਿਹਾ ਇਹਦਾ ਚਾਂਸ ਵੱਧ ਜਾਂਦਾ ਜੀ। ਪੈਟਰੋਲ ਗੱਡੀ ਜ਼ਿਆਦਾਤਰ ਇਲੈਕਟ੍ਰਿਕ ਹੀ ਆਉਂਦੀ ਸੀ ਇਸ ਤੋਂ ਪਹਿਲਾਂ, ਕਿਉਂਕਿ ਪਲੱਗ ਇਲੈਕਟ੍ਰਿਕ ਆਪਣੀਆਂ ਪਲੱਗ ਵਾਰਾਂ ਵੀ ਜਿਹੜੀਆਂ ਉਹ ਕਰੰਟ ਦੇ ਥਰੂ ਚੱਲਦੀਆਂ ਨੇ। ਪੈਟਰੋਲ ਮੋਟਰ ਆ, ਉਹਦੇ ਵਿੱਚ ਵੀ ਟੈਂਕੀ 'ਚ ਫਿਊਲ ਮੋਟਰ ਦਿੱਤੀ ਆ, ਜਿਹੜੇ ਕਰਕੇ ਉਹ ਜ਼ਿਆਦਾ ਉਹਨੂੰ ਅੱਗ ਲੱਗਣ ਦੇ ਚਾਂਸ ਵੱਧ ਜਾਂਦੇ। ਗੱਡੀ ਕੋਈ ਵੀ ਜਦੋਂ ਵੀ ਕੰਪਨੀ ਅਸੈਂਬਲ ਕਰਦੀ ਆ, ਉਹਨੂੰ ਅੱਗ ਦੇ ਚਾਂਸ ਬਹੁਤ ਘੱਟ ਹੁੰਦੇ ਨੇ। ਇਹ ਸਾਡੀ ਅਣਗਹਿਲੀ ਦੇ ਕਾਰਨ ਹੀ ਹੁੰਦੇ ਨੇ। ਜਦੋਂ ਗੱਡੀ ਥੋੜ੍ਹੀ ਜਿਹੀ ਓਲਡ ਹੋ ਜਾਂਦੀ ਹੈ, ਅਸੀਂ ਉਹਦੀ ਕੇਅਰ ਨਹੀਂ ਕਰਦੇ, ਪੈਟਰੋਲ ਪਾਈਪਾਂ ਜਿਹੜੀਆਂ ਉਹਨਾਂ ਨੂੰ ਟਾਈਮ ਸਿਰ ਚੇਂਜ ਨਹੀਂ ਕਰਦੇ।
ਗੱਡੀਆਂ ਖੜੀਆਂ ਹੁੰਦੀਆਂ ਨੇ, ਕਿਤੇ ਪਾਰਕਿੰਗ 'ਚ ਖੜੀ ਹੁੰਦੀ ਹੈ ਗੱਡੀ ਤੇ ਖੜੀ ਗੱਡੀ ਨੂੰ ਹੀ ਅੱਗ ਲੱਗ ਜਾਂਦੀ ਹੈ, ਕਿਉਂਕਿ ਹਲੇ ਤਾਂ ਬੰਦ ਹੁੰਦੀ ਆ ਪਰ ਧੁੱਪੇ ਖੜੀ ਹੁੰਦੀ ਹੈ।
ਖੜ੍ਹੀ ਗੱਡੀ ਨੂੰ ਜ਼ਿਆਦਾਤਰ ਅੱਗ ਲੱਗਣ ਦੇ ਕਾਰਨ ਵਾਇਰਿੰਗ ਦਾ ਕਾਰਨ ਬਣਦਾ ਹੈ। ਵਾਇਰਿੰਗ ਦੇ ਵਿੱਚ ਸ਼ਾਰਟ ਸਰਕਟ ਆਉਣ ਦੇ ਕਾਰਨ ਹੀ ਇਹ ਅੱਗ ਫੜੀ ਜਾਂਦੀ ਆ। ਤੇ ਜਿਹੜਾ ਇਹਦਾ ਸ਼ਾਰਟ ਸਰਕਟ ਆ, ਅੰਦਰ ਤਾਰਾਂ ਦੇ ਨਾਲ ਪਲੱਸ ਮਾਈਨਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅੰਦਰ ਟੱਚ ਹੋ ਜਾਂਦਾ ਆ, ਵਾਇਰਿੰਗ ਝੁਲਸਦੀ ਝੁਲਸਦੀ ਅੱਗ ਦਾ ਰੂਪ ਧਾਰਨ ਕਰ ਲੈਂਦੀ ਆ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਪੂਰੇ ਪੰਜਾਬ ਅੰਦਰ ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ। ਜਿਸ ਤਰੀਕੇ ਨਾਲ ਗਰਮੀ ਵੱਧਦੀ ਜਾ ਰਹੀ ਹੈ, ਉਸੇ ਤਰੀਕੇ ਨਾਲ ਕਿਤੇ ਨਾ ਕਿਤੇ ਜਿਹੜੀਆਂ ਕਾਰ ਵਹੀਕਲਸ ਨੇ, ਗੱਡੀਆਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਅੱਗ ਲੱਗਣ ਦੀਆਂ ਵੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਅਸੀਂ ਅੱਜ ਅਜਨਾਲਾ 'ਚ ਮੌਜੂਦ ਹਾਂ, ਇਸੇ ਇੱਥੇ ਗਿੱਲ ਕਾਰ ਸੈਂਟਰ ਤੇ ਮੌਜੂਦ ਹਾਂ, ਜਿੱਥੇ ਕਿ ਆਪਾਂ ਉਹਨਾਂ ਦੇ ਮਾਲਕ ਨਾਲ ਗੱਲ ਕਰਾਂਗੇ ਕਿ ਕਿਸ ਤਰੀਕੇ ਨਾਲ ਇਸ ਅੱਗ ਦੇ ਕਹਿਰ ਤੋਂ ਬਚਿਆ ਜਾ ਸਕਦਾ, ਕਿਸ ਤਰੀਕੇ ਨਾਲ ਗਰਮੀ ਦੇ ਸੀਜ਼ਨ ਦੇ ਚੱਲਦਿਆਂ ਆਪਾਂ ਆਪਣੀ ਗੱਡੀਆਂ ਵਿੱਚ ਸੇਫ ਰਹਿ ਸਕਦੇ ਹਾਂ ਤੇ ਗਰਮੀ ਦੇ ਚੱਲਦਿਆਂ ਕਿਸ ਤਰੀਕੇ ਨਾਲ ਗੱਡੀਆਂ ਨੂੰ ਆਪਾਂ ਠੰਡਾ ਰੱਖ ਸਕਦੇ ਹਾਂ। ਜਿਸ ਤਰੀਕੇ ਨਾਲ ਵੱਡੀਆਂ ਘਟਨਾਵਾਂ ਹੋ ਜਾਂਦੀਆਂ ਨੇ, ਕਿਤੇ ਨਾ ਕਿਤੇ ਜਿਹੜੀਆਂ ਗੱਡੀਆਂ ਨੂੰ ਅੱਗ ਲੱਗ ਜਾਂਦੀ ਹੈ, ਉਸ ਨਾਲ ਗੱਲ ਕਰਨ ਲਈ ਸਾਡੇ ਨਾਲ ਵੀਰ ਜੀ ਗੁਰਪ੍ਰੀਤ ਜੀ ਗਿੱਲ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਗਿੱਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਆਪਾਂ ਵੇਖਦੇ ਹਾਂ ਕਿ ਰਸਤੇ 'ਚ ਗੱਡੀਆਂ ਚੱਲਦੀਆਂ ਨੇ ਤੇ ਚੱਲਦਿਆਂ ਚੱਲਦਿਆਂ ਉਹਨਾਂ ਨੂੰ ਕਿਤੇ ਨਾ ਕਿਤੇ ਅੱਗ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ, ਕੀ ਲੱਗਦਾ ਕੀ ਮੁੱਖ ਕਾਰਨ ਹੁੰਦੇ ਨੇ ਜਿਹੜਾ ਅੱਗ ਲੱਗਣ ਦੇ?
ਸਤਿ ਸ਼੍ਰੀ ਅਕਾਲ ਸਭ ਨੂੰ ਪਹਿਲਾਂ ਸਾਰੇ ਵੀਰਾਂ ਨੂੰ ਅਤੇ ਤੁਹਾਡੇ ਚੈਨਲ ਰਾਹੀਂ ਵੇਖ ਲਏ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਜਿਹੜੇ ਅੱਗ ਲੱਗਣ ਦੇ ਕਾਰਨ ਭਾਈ ਤੁਸੀਂ ਜਿਹੜੇ ਅੱਗ ਲੱਗਣ ਦੇ ਕਾਰਨ ਦਾ ਤੁਸੀਂ ਕੀਤਾ, ਡੀਜ਼ਲ ਗੱਡੀਆਂ ਦੇ ਵਿੱਚ ਬਹੁਤ ਘੱਟ ਪ੍ਰੋਬਲਮ ਆਉਂਦੀ ਅੱਗ ਦੀ ਜੀ, ਅਤੇ ਪੈਟਰੋਲ ਗੱਡੀ ਦੇ ਵਿੱਚ ਥੋੜ੍ਹਾ ਜਿਹਾ ਇਹਦਾ ਚਾਂਸ ਵੱਧ ਜਾਂਦਾ ਜੀ।
ਆਪਾਂ ਇੱਧਰ ਹੀ। ਹਾਂਜੀ ਹਾਂਜੀ।
ਚਾਂਸ ਵਧਣ ਦੇ ਕਾਰਨ ਇਹ ਹੈਗੇ ਆ ਵੀ ਪੈਟਰੋਲ ਗੱਡੀ ਜ਼ਿਆਦਾਤਰ ਇਲੈਕਟ੍ਰਿਕ ਹੀ ਆਉਂਦੀ ਸੀ ਇਸ ਤੋਂ ਪਹਿਲਾਂ, ਕਿਉਂਕਿ ਪਲੱਗ ਇਲੈਕਟ੍ਰਿਕ ਆਪਣੀਆਂ ਪਲੱਗ ਵਾਰਾਂ ਵੀ ਜਿਹੜੀਆਂ ਉਹ ਕਰੰਟ ਦੇ ਥਰੂ ਚੱਲਦੀਆਂ ਨੇ।
ਅਤੇ ਫਿਰ ਆਪਣੇ ਪਲੱਗ ਜਿਹੜੀ ਆਪਣੀ ਪੈਟਰੋਲ ਮੋਟਰ ਆ, ਉਹਦੇ ਵਿੱਚ ਵੀ ਟੈਂਕੀ 'ਚ ਫਿਊਲ ਮੋਟਰ ਦਿੱਤੀ ਆ, ਜਿਹੜੇ ਕਰਕੇ ਉਹ ਜ਼ਿਆਦਾ ਉਹਨੂੰ ਅੱਗ ਲੱਗਣ ਦੇ ਚਾਂਸ ਵੱਧ ਜਾਂਦੇ।
ਪਰ ਕੀ ਅ, ਡੀਜ਼ਲ ਗੱਡੀਆਂ ਨੂੰ ਜ਼ਿਆਦਾ ਲੱਗਦਾ ਚਾਂਸ ਬਣਦਾ ਕਿ ਜ਼ਿਆਦਾ ਪੈਟਰੋਲ ਗੱਡੀਆਂ ਦਾ ਚਾਂਸ ਬਣਦਾ?
ਨਹੀਂ, ਪੈਟਰੋਲ ਗੱਡੀ ਨੂੰ ਜ਼ਿਆਦਾ ਅੱਗ ਦਾ ਚਾਂਸ ਬਣਦਾ ਜੀ। ਇਹ ਵੀ ਆਪਣੀ ਅਣਗਹਿਲੀ ਦੇ ਨਾਲ ਗੱਡੀ ਕੋਈ ਵੀ ਜਦੋਂ ਵੀ ਕੰਪਨੀ ਅਸੈਂਬਲ ਕਰਦੀ ਆ, ਉਹਨੂੰ ਅੱਗ ਦੇ ਚਾਂਸ ਬਹੁਤ ਘੱਟ ਹੁੰਦੇ ਨੇ। ਇਹ ਸਾਡੀ ਅਣਗਹਿਲੀ ਦੇ ਕਾਰਨ ਹੀ ਹੁੰਦੇ ਨੇ। ਜਦੋਂ ਗੱਡੀ ਥੋੜ੍ਹੀ ਜਿਹੀ ਓਲਡ ਹੋ ਜਾਂਦੀ ਹੈ, ਅਸੀਂ ਉਹਦੀ ਕੇਅਰ ਨਹੀਂ ਕਰਦੇ, ਪੈਟਰੋਲ ਪਾਈਪਾਂ ਜਿਹੜੀਆਂ ਉਹਨਾਂ ਨੂੰ ਟਾਈਮ ਸਿਰ ਚੇਂਜ ਨਹੀਂ ਕਰਦੇ, ਪਲੱਗ ਵਾਇਰਾਂ ਜਿਹੜੀਆਂ ਉਹ ਬਾਹਰ ਕਰੰਟ ਕੱਢਣ ਲੱਗ ਪੈਂਦੀਆਂ, ਉਹਨਾਂ ਨੂੰ ਆਪਾਂ ਟਾਈਮ ਸਿਰ ਚੇਂਜ ਨਹੀਂ ਕਰਦੇ। ਇਹਦੇ ਇਹ ਮੁੱਖ ਕਾਰਨ ਨੇ ਜਿਹੜੇ ਪੈਟਰੋਲ ਗੱਡੀ ਦੇ ਵਿੱਚ ਜ਼ਿਆਦਾਤਰ ਅੱਗ ਫੜਨ ਦੇ ਕਾਰਨ ਹੁੰਦੇ ਆ।
ਗਿੱਲ ਸਾਹਿਬ, ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਅ, ਗੱਡੀਆਂ ਖੜੀਆਂ ਹੁੰਦੀਆਂ ਨੇ, ਕਿਤੇ ਪਾਰਕਿੰਗ 'ਚ ਖੜੀ ਹੁੰਦੀ ਹੈ ਗੱਡੀ ਤੇ ਖੜੀ ਗੱਡੀ ਨੂੰ ਹੀ ਅੱਗ ਲੱਗ ਜਾਂਦੀ ਹੈ, ਕਿਉਂਕਿ ਹਾਲੇ ਤਾਂ ਬੰਦ ਹੁੰਦੀ ਹੈ ਪਰ ਧੁੱਪੇ ਖੜੀ ਹੁੰਦੀ ਹੈ।
ਖੜ੍ਹੀ ਗੱਡੀ ਨੂੰ ਜ਼ਿਆਦਾਤਰ ਅੱਗ ਲੱਗਣ ਦੇ ਕਾਰਨ ਵਾਇਰਿੰਗ ਦਾ ਕਾਰਨ ਬਣਦਾ ਹੈ। ਵਾਇਰਿੰਗ ਦੇ ਵਿੱਚ ਸ਼ਾਰਟ ਸਰਕਟ ਆਉਣ ਦੇ ਕਾਰਨ ਹੀ ਇਹ ਅੱਗ ਫੜੀ ਜਾਂਦੀ ਆ। ਅਦਰਵਾਈਜ਼ ਇਹਦੀ ਜਿਹੜੀ ਖੜ੍ਹੀ ਗੱਡੀ ਦੇ ਵਿੱਚ ਨਾ ਤਾਂ ਪ ਡੀਜ਼ਲ ਗੱਡੀ ਦੇ ਵਿੱਚ ਡੀਜ਼ਲ ਹੀ ਵਰਕ ਕਰਨ ਦਿਆ ਹੁੰਦਾ, ਨਾ ਇਹਦਾ ਕੋਈ ਆਪਣਾ ਇੰਜਨ ਵਰਕ ਕਰਨ ਦਿਆ ਹੁੰਦਾ, ਕੋਈ ਚੀਜ਼ ਵੀ ਇਹਦੇ 'ਚ ਵਰਕਿੰਗ ਨਹੀਂ ਹੁੰਦੀ। ਬਟ ਜਿਹੜਾ ਇਹਦਾ ਸ਼ਾਰਟ ਸਰਕਟ ਆ, ਅੰਦਰ ਤਾਰਾਂ ਦੇ ਨਾਲ ਪਲੱਸ ਮਾਈਨਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅੰਦਰ ਟੱਚ ਹੋ ਜਾਂਦਾ ਆ, ਵਾਇਰਿੰਗ ਝੁਲਸਦੀ ਝੁਲਸਦੀ ਅੱਗ ਦਾ ਰੂਪ ਧਾਰਨ ਕਰ ਲੈਂਦੀ ਆ। ਇਹੋ ਕਾਰਨ ਬਣਦਾ। ਜ਼ਿਆਦਾ ਕੋਈ ਵੱਡਾ ਇਸ਼ੂ ਨਹੀਂ, ਥੋੜ੍ਹੀ ਨਿੱਕੇ ਮੋਟੇ ਪੁਆਇੰਟ ਹੁੰਦੇ ਨੇ ਜਿਹੜੇ ਸਾਨੂੰ ਜਿਨ੍ਹਾਂ 'ਤੇ ਆਪਾਂ ਗੌਰ ਕਰੀਏ ਅਤੇ ਇਸ ਚੀਜ਼ ਤੋਂ ਬਚਿਆ ਜਾ ਸਕਦਾ।
ਕੀ ਕੀ ਕਿਸ ਤਰੀਕੇ ਨਾਲ ਜਿਸ ਲੋਕ ਕਿਸ ਤਰੀਕੇ ਨਾਲ ਧਿਆਨ ਰੱਖ ਸਕਦੇ ਨੇ ਆਪਣਾ, ਕਿਸ ਤਰੀਕੇ ਨਾਲ ਇਹਨਾਂ ਦੇ ਹਾਦਸੇ ਤੋਂ ਬਚਿਆ ਜਾ ਸਕਦਾ?
ਦੇਖੋ ਜੀ, ਮੋਡੀਫਿਕੇਸ਼ਨ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੀ ਆ ਅੱਗ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਵੇਖਦੇ ਆਪਾਂ ਯੰਗ ਜਨਰੇਸ਼ਨ ਵੱਡੇ ਵੱਡੇ ਹਾਰਨ, ਫਿਰ ਆਪਣਾ ਜਿਹੜੀਆਂ ਵੀਲ ਦੇ ਵਿੱਚ ਆ ਲਾਈਟਾਂ ਲਾ ਦਿੰਦੇ ਨੇ, ਉਹਦੇ ਕਾਰਨ ਵੀ ਉਹਦੇ ਵੀ ਕਾਰਨ ਅੱਗ ਦੇ ਬਣਦੇ ਨੇ। ਕਿਉਂਕਿ ਜਦੋਂ ਆਪਾਂ ਗੱਡੀ ਰੋਡ 'ਤੇ ਚਲਾਉਂਦੇ ਹਾਂ, ਗੱਡੀ ਰਫ ਏਰੀਏ 'ਚ ਵੀ ਚਲਾਉਣੀ ਪੈਂਦੀ ਆ, ਰੋਡ 'ਤੇ ਵੀ ਚਲਾਉਣੀ ਪੈਂਦੀ ਆ। ਜਿਹੜੇ ਅਲਾਈ ਵੀਲ ਦੇ ਵਿੱਚ ਅੱਜ ਕੱਲ੍ਹ ਵੇਖਿਆ ਹੋਣਾ ਆਪਾਂ ਰਾਤ ਨੂੰ ਲਾਈਟਿੰਗ ਹੁੰਦੀ ਆ, ਉਹਦੇ ਵਿੱਚ ਜਿਹੜੀਆਂ ਵਾਇਰਾਂ ਹੁੰਦੀਆਂ ਉਹ ਬਹੁਤੀਆਂ ਸੇਫ ਨਹੀਂ ਹੁੰਦੀਆਂ। ਸੇਫ ਜਗ੍ਹਾ ਥਾਣੀ ਉਹਨੂੰ ਵਾਇਰ ਨਹੀਂ ਕੀਤਾ ਹੁੰਦਾ, ਉਹਨੂੰ ਉਹਦੀ ਜਿਹੜੀ ਵਾਇਰਿੰਗ ਉਹ ਬਿਲਕੁਲ ਹੀ ਅਨਸੇਫ ਤਰੀਕੇ ਨਾਲ ਕੀਤੀ ਹੁੰਦੀ ਆ ਕਿਸੇ ਵੀ ਟੈਕਨੀਸ਼ੀਅਨ ਨੇ, ਮਕੈਨਿਕ ਨੇ, ਕਿਉਂਕਿ ਉਸ ਜਗ੍ਹਾ 'ਤੇ ਵਾਇਰਿੰਗ ਦੇ ਬਹੁਤੇ ਮਤਲਬ ਉਹਨੂੰ ਸੇਫ ਕਰਨ ਦੇ ਤਰੀਕੇ ਨਹੀਂ ਆਪਣੇ ਕੋਲ ਹੁੰਦੇ, ਜਿਹਦੇ ਕਰਕੇ ਉਹ ਕਿਤੇ ਵੀ ਰਾਹ 'ਚ ਪਏ ਸਮਾਨ ਦੇ ਨਾਲ ਅੜ ਕੇ, ਮੰਨ ਲਓ ਕੋਈ ਰਾਹ 'ਚ ਛਾਪਾ ਪਿਆ ਜਾਂ ਕੋਈ ਕੋਈ ਵੀ ਚੀਜ਼ ਪਈ, ਉਹਦੇ ਨਾਲ ਅੜ ਕੇ ਟੱਚ ਕਰਕੇ ਵਾਇਰਿੰਗ ਨੂੰ ਅੱਗ ਲੱਗ ਸਕਦੀ।
ਬਿਲਕੁਲ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਵੀ ਜੇ ਕੰਪਨੀ ਦੀ ਕੋਈ ਪਾਲਿਸੀ ਹੁੰਦੀ ਤਾਂ ਕੰਪਨੀ ਵੀ ਤਿਆਰ ਕਰ ਸਕਦੀ ਕਰ ਕਰ ਸਕਦੀ ਸੀ, ਇਹੋ ਜਿਹੀਆਂ ਚੀਜ਼ਾਂ ਬਣਾ ਸਕਦੀ ਹੈ ਜਿਸ ਨਾਲ ਇਹੋ ਜਿਹੀਆਂ ਲਾਈਟਾਂ ਲਗਾ ਸਕੇ, ਪਰ ਕੰਪਨੀ ਨਹੀਂ ਬਣਾਉਂਦੀ ਕਿ ਕੰਪਨੀ ਲੋਕਾਂ ਦੀ ਸੇਫਟੀ ਨੂੰ ਵੇਖਦੀ ਆ। ਪਰ ਆਪਾਂ ਕਦੇ ਨਾ ਕਦੇ ਦੇ- ਜਦੋਂ ਦੇਖਦੇ ਹਾਂ ਕਿ ਰਸਤੇ 'ਚ ਕੋਈ ਐਕਸੀਡੈਂਟ ਹੋ ਜਾਂਦਾ ਆ ਤਾਂ ਉਹ ਵੀ ਜ- ਅੱਗ ਦਾ ਸ਼ਿਕਾਰ ਹੋ ਜਾਂਦੇ ਨੇ। ਬੜੀ ਵਾਰੀ ਦੇਖਿਆ ਕਿ ਉਹ ਜਦੋਂ ਅ, ਟੱਕਰ ਹੁੰਦੀ ਹੈ ਤਾਂ ਨਾਰਮਲ ਟੱਕਰ ਹੁੰਦੀ ਹੈ ਪਰ ਅੱਗ ਲੱਗ ਜਾਂਦੀ ਗੱਡੀ ਨੂੰ।
ਬਿਲਕੁਲ ਜੀ, ਜਿਹੜੀ ਟੱਕਰ ਦੇ ਕਾਰਨ ਅੱਗ ਦਾ ਆਪਾਂ ਵੇਖਦੇ ਹਾਂ ਜੀ, ਇਹ ਤੇ ਜਿਹੜਾ ਜ਼ਿਆਦਾਤਰ ਪੈਟਰੋਲ ਗੱਡੀ ਦੇ ਵਿੱਚ ਹੀ ਅੱਗ ਫੜਦੀ ਹੈ ਜਦੋਂ ਆਪਣੀ ਟੱਕਰ ਹੁੰਦੀ ਆ, ਅਤੇ ਡੀਜ਼ਲ ਗੱਡੀ ਦੇ ਵਿੱਚ ਹੀ ਅੱਗ ਫੜਨ ਦੇ ਕਾਰਨ ਇਹ ਹੋ ਜਾਂਦੇ ਆ, ਜਦੋਂ ਆਪਣੀ ਗੱਡੀ ਬਹੁਤ ਜ਼ਿਆਦਾ ਤੇਜ਼ ਹੁੰਦੀ ਆ ਫਿਰ ਅੱਗ ਫੜਦੀ ਆ, ਅਦਰਵਾਈਜ਼ ਅੱਗ ਨਹੀਂ ਫੜਦੀ। ਅੱਗ ਫੜਨ ਦੇ ਕਾਰਨ ਜਾਂ ਪੈਟਰੋਲ ਪਾਈਪ ਲੀਕ ਹੋ ਜੇ ਜਾਂ ਕੋਈ ਵਾਇਰ ਆਪਣੀ ਜਿਹੜੀ ਉਹ ਜ਼ਿਆਦਾ ਹੀਟ ਹੋ ਕੇ ਇੱਕ ਦੂਜੇ ਨਾਲ ਟੱਚ ਕਰ ਜੇ, ਬੈਟਰੀ ਬਕਸੇ ਦੀ ਆਪਾਂ ਅਣਗਹਿਲੀ ਮੰਨ ਸਕਦੇ ਹਾਂ, ਬੈਟਰੀ ਉੱਪਰ ਬੋਨਟ ਨਾਲ ਟੱਚ ਕਰ ਜੇ, ਉਹ ਵੀ ਕਾਰਨ ਬਣਦੇ ਨੇ। ਅੰਦਰ ਜਿਹੜਾ ਡੈਸ਼ਬੋਰਡ ਦੇ ਵਿੱਚ ਜ਼ਿਆਦਾ ਹੁੰਮਸ ਹੋਣ ਦੇ ਕਾਰਨ, ਜਦੋਂ ਆਪਾਂ ਅੱਜ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਆਪਣੀ ਸੇਫਟੀ ਲਈ ਆਪਾਂ ਏ ਸੀ ਵਗੈਰਾ ਲਾ ਕੇ ਖੜ੍ਹੀ ਗੱਡੀ ਖੜ੍ਹੀ ਕਰ ਦਿੰਦੇ ਹਾਂ, ਉਹ ਤਾਰਾਂ ਵੀ ਬਹੁਤ ਜ਼ਿਆਦੀਆਂ ਹੀਟ ਹੁੰਦੀਆਂ ਨੇ, ਜਦੋਂ ਕਿ ਚੱਲਦੀ ਗੱਡੀ ਦੇ ਵਿੱਚ ਇਹ ਚਾਂਸ ਘੱਟ ਹੁੰਦੇ ਨੇ, ਕਿਉਂਕਿ ਜਦੋਂ ਆਪਾਂ ਗੱਡੀ ਰੋਡ 'ਤੇ ਚਲਾਉਂਦੇ ਹਾਂ, ਅਗਲੇ ਪਾਸਿਓਂ ਜਿਹੜਾ ਹਵਾ ਦਾ ਫਲੋ ਆ ਉਹ ਆਪਣੀ ਗੱਡੀ ਨੂੰ ਠੰਡਿਆਂ ਵੀ ਰੱਖਦਾ, ਆਪਣੀ ਵਾਇਰ ਨੂੰ ਵੀ ਠੰਡਿਆਂ ਰੱਖਦਾ, ਆਪਣੀ ਮਤਲਬ ਕਾਰ ਦੀ ਸਾਰੀ ਬਾਡੀ ਨੂੰ ਮਤਲਬ ਕਿਤੇ ਨਾ ਕਿਤੇ ਕੂਲ ਕਰਦਾ ਆ। ਬਟ ਜਦੋਂ ਅਸੀਂ ਗੱਡੀ ਰੋਡ ਦੇ ਸਾਈਡ ਦੇ ਕਿਨਾਰੇ ਲਗਾ ਕੇ ਅਤੇ ਏ ਸੀ ਚਲਾ ਕੇ ਆਪਣੀ ਸੁੱਖ ਸੁਵਿਧਾ ਲਈ ਉਹਨੂੰ ਯੂਸ ਕਰਦੇ ਹਾਂ, ਉਹ ਕਿਤੇ ਨਾ ਕਿਤੇ ਲਈ ਸਾਡੇ ਲਈ ਨੁਕਸਾਨਦਾਇਕ ਹੈ।
ਪਰ ਦੇਖਦੇ ਹਾਂ ਕਿ ਲਗਾਤਾਰ ਜਿਸ ਗਰਮੀ ਜ਼ਿਆਦਾ ਹੋਣ ਕਰਕੇ ਏਸੀ ਦੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ। ਲੋਕਾਂ ਨੂੰ ਕੀ ਕਰਨਾ ਚਾਹੀਦਾ? ਕਿਉਂਕਿ ਜਿਸ ਤੇ ਆਪਾਂ ਰੋਡ ਤੇ ਚੱਲਦੇ ਹਾਂ, ਕਿਸੇ ਸੌ ਕਿਲੋਮੀਟਰ ਤੇ ਦੋ ਸੌ ਕਿਲੋਮੀਟਰ ਜਾਣਾ ਤਾਂ ਲਗਾਤਾਰ ਏਸੀ ਚਲਾ ਕੇ ਜਾਂਦੇ ਹਾਂ ਵੀ ਠੰਡੀ ਰਵੇ ਗੱਡੀ। ਜਦੋਂ ਬੰਦ ਕਰਦੇ ਹਾਂ ਤਾਂ ਹੁਮਸ ਹੋ ਜਾਂਦਾ, ਬੈਠਾ ਨਹੀਂ ਜਾਂਦਾ ਗੱਡੀ 'ਚ। ਕੀ ਕਰਨਾ ਚਾਹੀਦਾ ਲੋਕਾਂ ਨੂੰ, ਕਿਸ ਤਰੀਕੇ ਦੀ ਰਾਹਤ ਹੋਣੀ ਚਾਹੀਦੀ ਜਿਹੜਾ ਕਿ ਇਹੋ ਜਿਹੇ ਹਾਦਸੇ ਨਾ ਹੋਣ?
ਦੇਖੋ ਜੀ, ਏਸੀ ਕਾਰ ਸਵਾਰ ਲਈ ਬਹੁਤ ਇੱਕ ਮਤਲਬ ਉਹਦੀ ਜ਼ਿੰਦਗੀ ਦਾ ਅੰਗ ਬਣ ਗਿਆ। ਏਸੀ ਤੋਂ ਬਗੈਰ ਕਾਰ ਚੱਲਦੀ ਵੀ ਨਹੀਂ ਅੱਜ ਕੱਲ੍ਹ। ਜੇ ਆਪਾਂ ਕਹਿ ਦਈਏ ਵੀ ਏਸੀ ਬੰਦ ਕਰਕੇ ਚਲਾਈ ਜਾਵੇ, ਏਸੀ ਤੋਂ ਬਗੈਰ ਕਾਰ ਅੱਜ ਕੱਲ੍ਹ ਚੱਲਦੀ ਵੀ ਨਹੀਂ, ਕਿਉਂਕਿ ਇਹਦੇ ਅੰਦਰ ਇੰਟੀਰੀਅਰ ਵਾਲੀ ਕੰਪਨੀ ਨੇ ਇੱਦਾਂ ਦਾ ਫਿੱਟ ਕੀਤਾ ਹੋਇਆ ਕਿ ਗਰਮੀ ਦੇ ਵਿੱਚ ਉਹ ਬਹੁਤ ਜ਼ਿਆਦਾ ਹੁਮਸ ਮਾਰਦਾ। ਬਟ ਫਿਰ ਵੀ ਸਾ ਸਾਡੇ ਕੋਲ ਕੁਝ ਨਾ ਕੁਝ ਤਰੀਕੇ ਨੇ ਜਿਨ੍ਹਾਂ ਰਾਹੀਂ ਅਸੀਂ ਏਸੀ ਨੂੰ ਵੀ ਥੋੜ੍ਹਾ ਚਿਰ ਬੰਦ ਕਰਕੇ ਚਲਾ ਕੇ, ਫਿਰ ਬੰਦ ਕਰਕੇ ਚਲਾ ਕੇ, ਮੰਨ ਲਓ ਐਗਜੈਂਪਲ ਲਈ ਆਪਾਂ ਇੱਥੋਂ ਅੰਮ੍ਰਿਤਸਰ ਪੈਂਤੀ ਕਿਲੋਮੀਟਰ ਚੱਲਦੇ ਹਾਂ, ਇੱਥੋਂ ਆਪਾਂ ਕੋਈ ਪੰਜ ਸੱਤ ਕਿਲੋਮੀਟਰ ਚਲਾ ਕੇ ਏਸੀ ਟ੍ਰਿਪ ਕਰ ਸਕਦੇ ਹਾਂ। ਕੋਈ ਕਿਲੋਮੀਟਰ ਦੋ ਕਿਲੋਮੀਟਰ ਤੱਕ ਉਹਨੂੰ ਸਾਹ ਦਵਾ ਕੇ ਫਿਰ ਆਪਾਂ ਏਸੀ ਔਨ ਕਰ ਸਕਦੇ ਹਾਂ। ਇਹਦੇ ਨਾਲ ਏਸੀ ਵੀ ਮਤਲਬ ਸਾਹ ਲਵੇਗਾ ਅਤੇ ਆਪਣੀ ਗੱਡੀ ਦੇ ਇੰਜਨ ਨੂੰ ਵੀ ਥੋੜ੍ਹੀ ਰਾਹਤ ਮਿਲੇਗੀ, ਕਿਉਂਕਿ ਜਦੋਂ ਏਸੀ ਵਰਕ ਕਰਦਾ, ਟੈਂਪਰੇਚਰ ਦੇ ਹਿਸਾਬ ਨਾਲ ਨਾਲ ਆਪਣਾ ਇੰਜਨ ਵੀ ਹੀਟ ਫੜਦਾ। ਇਹਦੇ ਨਾਲ ਇੰਜਨ ਵੀ ਆਪਣਾ ਮਤਲਬ ਆਰਾਮਦਾਇਕ ਮਹਿਸੂਸ ਕਰੇਗਾ ਵੀ ਮੈਨੂੰ ਵੀ ਕੋਈ ਰਾਹਤ ਆ ਗਈ। ਏਸੀ ਵੀ ਮਤਲਬ ਆਪਣੇ ਆਪ ਨੂੰ ਸੋਚੇਗਾ ਵੀ ਵਾਕਿਆ ਮੈਨੂੰ ਥੋੜ੍ਹਾ ਜਿਹਾ ਸਾਹ ਮਿਲਿਆ, ਜਿੰਨੀ ਗਰਮੀ ਹੈ।
ਪਰ ਜੀ, ਜਿਸ ਤਰੀਕੇ ਨਾਲ ਕੋਈ ਹਾਦਸਾ ਹੋ ਜਾਂਦਾ ਆ ਤੇ ਦੇਖਦੇ ਆ ਕਿ ਗੱਡੀ ਲੌਕ ਹੋ ਜਾਂਦੀ ਹੈ ਅੰਦਰੋਂ, ਇੱਕ ਪਾਸਿਓਂ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਤੇ ਉਧਰੋਂ ਗੱਡੀ ਚਾਰੇ ਪਾਸਿਓਂ ਲੌਕ ਹੋ ਜਾਂਦੀ ਹੈ, ਖੁੱਲਦੀ ਨਹੀਂ।
ਇਹਦਾ ਸਰ ਇੱਦਾਂ ਵੀ ਅੱਜ ਕੱਲ੍ਹ ਜਿੰਨੀਆਂ ਵੀ ਮਾਰਕੀਟ 'ਚ ਗੱਡੀਆਂ ਆ ਰਹੀਆਂ, ਪਚਾਨਵੇਂ ਪਰਸੈਂਟ ਜਿਹੜੀਆਂ ਗੱਡੀਆਂ ਉਹ ਕੰਪਨੀ ਵੱਲੋਂ ਸੈਂਟਰ ਲੌਕਿੰਗ ਆਉਂਦੀਆਂ ਨੇ। ਇਹਦੀ ਕੋਈ ਸਪੀਡ ਲਿਮਿਟ ਬੰਨੀ ਹੁੰਦੀ ਆ ਵੱਖ-ਵੱਖ ਕੰਪਨੀਆਂ ਨੇ। ਕੋਈ ਕੰਪਨੀ ਨੇ ਵੀਹ ਦੀ ਸਪੀਡ 'ਤੇ ਰਨਿੰਗ ਕਰਦੀ ਆ ਅਤੇ ਆਟੋਮੈਟਿਕ ਲੌਕ ਹੋ ਜਾਂਦੀ ਆ, ਕੋਈ ਪੱਚੀ ਦੀ ਕਰਦੀ ਆ, ਕੋਈ ਅਠਾਰਾਂ ਦੀ ਕਰਦੀ ਆ। ਕੰਪਨੀਆਂ ਨੇ ਆਪੋ ਆਪਣੇ ਹਿਸਾਬ ਦੇ ਨਾਲ ਇਹਦੀ ਬੱਧੀ ਹੁੰਦੀ ਆ ਜੀ, ਇਹ ਸੈਂਟਰ ਲੌਕਿੰਗ ਹੋ ਜਾਂਦੀ ਆ। ਜਦੋਂ ਆਪਣੀ ਗੱਡੀ ਦੇ ਵਿੱਚ ਅੱਗ ਦਾ ਕੋਈ ਕਾਰਨ ਬਣਦਾ ਆ, ਅੱਗ ਲੱਗ ਜਾਂਦੀ ਆ ਜਾਂ ਕੋਈ ਆਪਣੀ ਗੱਡੀ ਹਿੱਟ ਹੋ ਜਾਂਦੀ ਆ, ਆਪਣੀ ਗੱਡੀ ਦਾ ਜਿਹੜਾ ਉਹ ਵਾਇਰਿੰਗ ਸਿਸਟਮ ਜਿਹੜਾ ਅੰਦਰੋਂ ਈ ਸੀ ਐਮ ਥਰੂ ਉਹਨੂੰ ਆਪਣਾ ਕਰੰਟ ਨਹੀਂ ਜਾਂਦਾ, ਉਹਦੀ ਅਨਲੌਕ ਨਹੀਂ ਹੁੰਦੀ ਅੰਦਰੋਂ। ਜਦੋਂ ਗੱਡੀ ਆਪਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਗੱਡੀ ਖੁੱਲ੍ਹਦੀ ਨਹੀਂ ਹੈਗੀ। ਉਹਨੂੰ ਉਹਨੂੰ ਤੇ ਪਹਿਲਾਂ ਆਪਾਂ ਮੈਨੂਅਲੀ ਖੋ ਖੋਲ੍ਹਣ ਦੇ ਦੂਜਾ ਆਪਣਾ ਕੋਸ਼ਿਸ਼ ਕਰੀਏ, ਮੈਨੂਅਲੀ ਅੰਦਰੋਂ ਖੋਲ੍ਹੀਏ। ਜੇ ਮੈਨੂਅਲੀ ਨਹੀਂ ਖੁੱਲ੍ਹਦੀ ਤੇ ਕਿਸੇ ਨਾ ਕਿਸੇ ਤਰੀਕੇ ਆਪਾਂ ਉਹ ਗੱਡੀ ਨੂੰ ਖੋਲ੍ਹਣ ਦੀ ਕੋਸ਼ਿਸ਼ ਜ਼ਰੂਰ ਕਰੀਏ। ਜੇ ਕਿਸੇ ਵੀ ਤਰੀਕੇ ਨਾਲ ਗੱਡੀ ਆਪਣੀ ਖੁੱਲ੍ਹਦੀ ਨਹੀਂ, ਬਾਰੀਆਂ ਆਪਣੀਆਂ ਓਪਨ ਨਹੀਂ ਹੁੰਦੀਆਂ, ਤੇ ਅੰਦਰੋਂ ਕੋਈ ਨਾ ਕੋਈ ਆਪਾਂ ਨੂੰ ਇਹੋ ਜਿਹੀ ਨੁਕੀਲੀ ਚੀਜ਼ ਲੈ ਕੇ ਸ਼ੀਸ਼ੇ 'ਤੇ ਵਾਰ ਕਰਨਾ ਚਾਹੀਦਾ, ਜਿਹੜਾ ਸ਼ੀਸ਼ਾ ਟੁੱਟ ਜੇ, ਆਪਣੀ ਬਾਰੀ ਖੁੱਲ੍ਹ ਜੇ, ਆਪਣੀ ਸੇਫਟੀ ਹੋਵੇ, ਆਪਣੇ ਬੱਚਿਆਂ ਦੀ, ਫੈਮਿਲੀ ਦੀ। ਜਿੰਨੇ ਵੀ ਆਪਾਂ ਕਾਰ ਦੇ ਵਿੱਚ ਸਵਾਰ ਹਾਂ, ਪਹਿਲਾਂ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਫਿਰ ਆਪਾਂ ਕਾਰ ਬਾਰੇ ਸੋਚਾਂਗੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਇਹੋ ਜਿਹੇ ਹਾਦਸੇ ਹੋ ਜਾਂਦੇ ਪਰ ਲੋਕ ਕਿਤੇ ਨਾ ਕਿਤੇ ਕੇਅਰ ਨਹੀਂ ਕਰਦੇ, ਅੱਜ ਕੱਲ੍ਹ ਮੋਡੀਫਾਈ ਕਰਾ ਲੈਂਦੇ ਨੇ ਗੱਡੀਆਂ ਨੂੰ ਤੇ ਜੋ ਕੰਪਨੀ ਫੈਸਿਲਿਟੀਆਂ ਦਿੰਦੀ ਆ ਉਹ ਬੰਦ ਕਰ ਦਿੰਦੇ ਨੇ, ਉਹ ਕਿਤੇ ਨਾ ਕਿਤੇ ਸਭ ਸਮਾਨ ਘਰਾਂ 'ਚ ਰੱਖ ਦਿੰਦੇ ਨੇ।
ਫੈਸਿਲਿਟੀ ਤੋਂ ਇੱਦਾਂ ਵੀ ਜਿਹੜੇ ਅਲਾਏ ਸ਼ਾਏ ਵਗੈਰਾ ਤੇ ਇਹ ਤੇ ਅੱਜ ਕੱਲ੍ਹ ਮੁੰਡਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਨੇ। ਲੋਕ ਸਮਝਦੇ ਨੇ, ਮੁੰਡੇ ਸਮਝਦੇ ਨੇ ਵੀ ਸ਼ਾਇਦ ਅਲਾਏ ਤੋਂ ਬਗੈਰ ਜਾਂ ਲਾਈਟਿੰਗ ਤੋਂ ਬਗੈਰ ਸਾਡੀ ਗੱਡੀ ਚੱਲ ਨਹੀਂ ਸਕਦੀ, ਬਟ ਇਹ ਬਹੁਤ ਵੱਡਾ ਭੁਲੇਖਾ ਹੈ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ। ਵੇਖੋ, ਇੱਕ ਤੇ ਅਲਾ ਜਦੋਂ ਆਪਾਂ ਗੱਡੀ ਨੂੰ ਮੋਡੀਫਿਕੇਸ਼ਨ ਕਰਦੇ ਹਾਂ, ਅਲਾਏ ਸ਼ਾਏ ਪਾਉਂਦੇ ਹਾਂ, ਤੇ ਇੱਕ ਤੇ ਸਾਡੀ ਜੇਬ ਦਾ ਬੜਾ ਤਗੜਾ ਨੁਕਸਾਨ ਹੁੰਦਾ ਆ। ਉਹ ਕੰਪਨੀ ਤੋਂ ਪਤਾ ਨਹੀਂ ਕਿੰਨੇ ਦੀ ਚੀਜ਼ ਹੈ, ਕਿੰਨੇ ਦੀ ਨਹੀਂ, ਉਹ ਸਾਨੂੰ ਲੱਖ, ਡੇਢ ਲੱਖ, ਦੋ ਲੱਖ ਜਿੰਨੇ ਦੀ।
ਨਹੀਂ, ਪਰ ਮੈਂ ਮੈਂ ਹੋਰ ਗੱਲ ਕਰ ਰਿਹਾ ਸੀ, ਮੈਂ ਕਹਿ ਰਿਹਾ ਸੀ ਕਿ ਜਿਸ ਤਰੀਕੇ ਨਾਲ ਆਪਾਂ ਕੁਝ ਗੱਡੀ ਨੂੰ ਅ, ਹਾਦਸਾ ਹੋ ਜਾਂਦਾ ਤੇ ਜਿਸ ਅੰਦਰੋਂ ਮਤਲਬ ਲੋਕ ਹੋ ਗਈ ਆ, ਆਪਾਂ ਨਿਕਲਣ ਵਾਸਤੇ ਜਿਸ ਅੰਦਰ ਵੀ ਕੋਈ ਸਾਧਨ ਚਾਹੀਦੇ ਨੇ, ਜਿਸ ਅੱਗ ਬੁਝਾਉਣ ਲਈ ਜੰਤਰ ਵੀ ਹੋਣੇ ਚਾਹੀਦੇ। ਮੈਂ ਇਹ ਗੱਲ ਕਰ ਰਿਹਾ ਸੀ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਕੰਪਨੀ ਤੇ ਸੇਫਟੀ ਕਿੱਟ ਦੇ ਕੇ ਭੇਜਦੀ ਹੈ, ਵਿੱਚ ਫਾਇਰ ਬ੍ਰਿਗੇਡ ਵਾਲੀ ਕਿੱਟ ਦੇ ਕੇ ਭੇਜਦੀ ਆ, ਬਟ ਅਸੀਂ ਉਹਨੂੰ ਜਦੋਂ ਕੰਪਨੀ ਤੋਂ ਖਰੀਦਦੇ ਹਾਂ, ਉਹਦੀ ਕੇਅਰ ਨਹੀਂ ਕਰਦੇ। ਉਸ ਚੀਜ਼ਾਂ ਨੂੰ ਘਰੇ ਰੱਖ ਲੈਂਦੇ ਆਪਾਂ ਜਾਂ ਕਿਤੇ ਵੀ ਮਤਲਬ ਉਸ ਚੀਜ਼ ਦੀ ਕੇਅਰ ਨਹੀਂ ਕਰਦੇ, ਅਣਗੌਲਿਆਂ ਕਰ ਦਿੰਦੇ ਹਾਂ, ਬਾਹਰ ਕੱਢ ਕੇ ਰੱਖ ਦਿੰਦੇ ਹਾਂ, ਘਰੇ ਰੱਖ ਦਿੰਦੇ ਹਾਂ, ਜਿੱਥੇ ਵੀ ਰੱਖ ਦਿੰਦੇ ਹਾਂ। ਉਹਨੂੰ ਗੱਡੀ ਦੇ ਵਿੱਚ ਹੀ ਕੈਰੀ ਕਰਨਾ ਚਾਹੀਦਾ ਆ ਤੇ ਖੁਦਾ ਨਾ ਖਾਸਤਾ ਕੋਈ ਇਹੋ ਜਿਹਾ ਟਾਈਮ ਆਵੇ ਤੇ ਉਹ ਯੂਸ ਹੋ ਸਕੇ, ਉਹ ਸਾਡੀ ਸੇਫਟੀ ਲਈ ਹੈ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਅੱਜ ਕੱਲ੍ਹ ਇਹੀ ਅਪੀਲ ਕਰਾਂਗਾ ਵੀ ਗੱਡੀ ਨੂੰ ਚਲਾਉਣ ਤੋਂ ਪਹਿਲਾਂ ਤੁਸੀਂ ਆਪਣਾ ਗੱਡੀ ਦਾ ਇੰਜਨ ਆਇਲ ਤੇ ਕੂਲੈਂਟ, ਬੈਟਰੀ ਦਾ ਪਾਣੀ, ਬੈਟਰੀ ਫਟਣ ਦੇ ਕਾਰਨ ਵੀ ਜਿਹੜਾ ਉਹ ਅੱਗ ਦੇ ਬਹੁਤ ਕਾਰਨ ਬਣਦੇ ਨੇ। ਬੈਟਰੀ 'ਚ ਜਿਹੜਾ ਪਾਣੀ ਬਹੁਤ ਜ਼ਰੂਰੀ ਹੋਣਾ ਚਾਹੀਦਾ। ਸੁੱਕੀ ਬੈਟਰੀ ਵੀ ਜਿਹੜੀ ਉਹ ਬਲਾਸਟ ਕਰ ਜਾਂਦੀ ਹੈ ਤੇ ਅੱਗ ਲੱਗਣ ਦੇ ਕਾਰਨ।
ਠੀਕ ਹੈ। ਲਗਾਤਾਰ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਅਸੀਂ ਗਰਮੀ ਤੋਂ ਵੱਧਦੀ ਗਰਮੀ ਦੇ ਨਾਲ ਜਿਸ ਤਰੀਕੇ ਨਾਲ ਗੱਡੀਆਂ ਨੂੰ ਕਿਤੇ ਨਾ ਕਿਤੇ ਅੱਗ ਲੱਗ ਜਾਂਦੀ ਹੈ, ਉਸ ਚੀਜ਼ ਨੂੰ ਲੈ ਕੇ ਅਸੀਂ ਅੱਜ ਅ, ਗੁਰਪ੍ਰੀਤ ਸਿੰਘ ਗਿੱਲ ਨਾਲ ਗੱਲ ਕਰ ਰਹੇ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਬਾਖੂਬੀ ਦੱਸਿਆ ਕਿ ਕਿਸ ਤਰੀਕੇ ਨਾਲ ਆਪਾਂ ਆਪਣੀ ਬਚਾਅ ਕਰ ਸਕਦੇ ਹਾਂ, ਆਪਾਂ ਨੂੰ ਜਿਹੜੀ ਸੇਫਟੀ ਕਿੱਟ ਹੈ ਉਹ ਗੱਡੀਆਂ 'ਚ ਯੂਜ਼ ਕਰਨੀ ਚਾਹੀਦੀ ਹੈ, ਜੋ ਕਿ ਅਸੀਂ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਹਾਦਸਾ ਹੁੰਦਾ ਤੇ ਅਸੀਂ ਉਸ ਦੀ ਸੇਫਟੀ ਕਿੱਟ ਵਰਤ ਕੇ ਅਸੀਂ ਆਪਣੇ ਆਪ ਆਪਣਾ ਬਚਾਅ ਕਰ ਸਕੀਏ, ਆਪਣੇ ਪਰਿਵਾਰ ਦਾ ਬਚਾਅ ਕਰੀਏ ਕਰ ਸਕੀਏ। ਤੇ ਨਾਲ ਨਾਲ ਕਿਤੇ ਨਾ ਕਿਤੇ ਨਾਲ ਉਹ ਮੈਸੇਜ ਦਿੱਤਾ ਗਿਆ ਕਿ ਅਸੀਂ ਘਰੋਂ ਨਿਕਲਣ ਤੋਂ ਪਹਿਲਾਂ ਆਪਣੀ ਗੱਡੀ ਦਾ ਜ਼ਰੂਰ ਫਿਊਲ ਜੋ ਵੀ ਪਾਣੀ ਚੈੱਕ ਕਰੋ, ਇਹਦਾ ਤੇਲ ਚੈੱਕ ਕਰੋ ਤੇ ਕਿਤੇ ਨਾ ਕਿਤੇ ਬੈਟਰੀ ਦਾ ਪਾਣੀ ਵੀ ਜ਼ਰੂਰ ਚੈੱਕ ਕਰੋ, ਜਿਸ ਨਾਲ ਵੱਡੇ ਹਾਦਸੇ ਜਿਹੜੇ ਹੋ ਜਾਂਦੇ ਨੇ ਤੇ ਕਾਫੀ ਖਾਸਾ ਨੁਕਸਾਨ ਹੋ ਜਾਂਦਾ। ਬਾਕੀ ਇਸੇ ਤਰ੍ਹਾਂ ਹੀ ਤੁਸੀਂ ਜੁੜੇ ਰਹੋ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।